ਪੇਸ਼ੇ ਖਿਦਮਤ ਹੈ punjabi ghazal। ਦੋ ਬੇੜੀਆਂ 'ਚ ਜੋ ਸਵਾਰ ਹੁੰਦੇ ਨੇ, ਦੋ ਬੇੜੀਆਂ 'ਚ ਜੋ ਸਵਾਰ ਹੁੰਦੇ ਨੇ, ਉਹ ਕਦ ਨਦੀਓਂ ਪਾਰ ਹੁੰਦੇ ਨੇ, ਉਹ ਕਦ ਨਦੀਓਂ ਪਾਰ ਹੁੰਦੇ ਨੇ। ਸ਼ੰਮਾ ਦੇ ਅੱਗੇ ਜ਼ੋਰ ਨਹੀਂ ਚੱਲਦਾ, ਸ਼ੰਮਾ ਦੇ ਅੱਗੇ ਜ਼ੋਰ ਨਹੀਂ ਚੱਲਦਾ, ਪਰਵਾਨੇ ਖੁਦ ਹੀ ਸ਼ਿਕਾਰ ਹੁੰਦੇ ਨੇ। ਹੁੰਦੀ ਰਿਸ਼ਤਿਆਂ ਦੀ ਡੋਰ ਬੜੀ ਕੱਚੀ, ਹੁੰਦੀ ਰਿਸ਼ਤਿਆਂ ਦੀ ਡੋਰ ਬੜੀ ਕੱਚੀ, ਟੁੱਟ ਜਾਣ ਤੇ ਨਾ ਸਵਾਰ ਹੁੰਦੇ ਨੇ, ਟੁੱਟ ਜਾਣ ਤੇ ਨਾ ਸਵਾਰ ਹੁੰਦੇ ਨੇ। ਥੋੜ ਦੀ ਹੋਵੇ ਜਾਂ ਗੱਲ ਲੋੜ ਦੀ, ਥੋੜ ਦੀ ਹੋਵੇ ਜਾਂ ਗੱਲ ਲੋੜ ਦੀ, ਇੱਕ ਅਨਾਰ ਸੌ ਬਿਮਾਰ ਹੁੰਦੇ ਨੇ। ਅਕਸਰ ਟੁੱਟੇ ਫੁੱਲ ਜਾਂਦੇ ਨੇ ਰੁੱਲ, ਅਕਸਰ ਟੁੱਟੇ ਫੁੱਲ ਜਾਂਦੇ ਨੇ ਰੁੱਲ, ਤਾਈਓਂ ਹਿਫਾਜ਼ਤ ਨੂੰ ਖਾਰ ਹੁੰਦੇ ਨੇ, ਤਾਈਓਂ ਹਿਫਾਜ਼ਤ ਨੂੰ ਖਾਰ ਹੁੰਦੇ ਨੇ। ਭੀੜ ਪਈ ਚਾਰ ਵੀ ਨਹੀਂ ਮਿਲਦੇ, ਭੀੜ ਪਈ ਚਾਰ ਵੀ ਨਹੀਂ ਮਿਲਦੇ, ਕਹਿਣ ਨੂੰ ਦੋਸਤ ਹਜ਼ਾਰ ਹੁੰਦੇ ਨੇ, ਕਹਿਣ ਨੂੰ ਦੋਸਤ ਹਜ਼ਾਰ ਹੁੰਦੇ ਨੇ।